ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ ਜਿਹੜੇ ਪਲ ਦਾ ਤੁਹਾਨੂੰ ਇੰਤਜ਼ਾਰ ਸੀਗਾ ਹਨਾ, ਤੇ ਉਹ ਆਪਾਂ ਤੁਹਾਨੂੰ ਦੱਸ ਰਹੇ ਹਾਂ। ਤੀਆਂ ਬਾਰੇ ਬਹੁਤ ਹੀ ਜ਼ਿਆਦਾ ਕਮੈਂਟ ਆ ਰਹੇ ਸੀਗੇ ਆਪਾਂ ਨੂੰ, ਤੇ ਤੀਆਂ ਬਾਰੇ ਸਾਰੀਆਂ ਭੈਣਾਂ, ਧੀਆਂ ਸਾਡੀਆਂ ਹਨਾ, ਬੇਟੀਆਂ ਪੁੱਛ ਰਹੀਆਂ ਤੀਆਂ, ਜਿਹੜੀਆਂ ਵਿਆਹੀਆਂ ਹੋਈਆਂ ਨੇ ਉਹਨਾਂ ਦੇ ਬਹੁਤ ਜ਼ਿਆਦਾ ਜਿਹੜੇ ਹੈਗੇ ਡੇਲੀ ਦੇ ਮੈਸੇਜ ਆਉਂਦੇ ਸੀਗੇ ਮੇਰੇ ਕੋਲੇ, WhatsApp 'ਤੇ ਵੀ ਆਉਂਦੇ ਸੀਗੇ ਹਨਾ, ਇੰਸਟਾ 'ਤੇ ਵੀ ਆਉਂਦੇ ਸੀਗੇ ਅਤੇ YouTube 'ਤੇ ਵੀ ਆਉਂਦੇ ਸੀਗੇ। ਕਾਫੀ ਕਮੈਂਟ ਆਉਂਦੇ ਆ ਕਿ ਤੀਆਂ ਦੱਸੋ ਕਦੋਂ ਨੇ। ਤੇ ਆਪਾਂ ਕਿਉਂਕਿ ਹਜੇ ਤੱਕ ਕੋਈ ਦਿਨ ਰੱਖਿਆ ਨਹੀਂ ਹੈਗਾ ਸੀਗਾ ਜੀ, ਵੀ ਆਪਾਂ ਉਹਦੇ ਕਰਕੇ ਆਪਾਂ ਦੱਸ ਵੀ ਨਹੀਂ ਸਕਦੇ ਹਨਾ, ਵੀ ਫਾਈਨਲ ਨਹੀਂ ਸੀਗੀ ਹੋਈ ਕੋਈ ਡੇਟ, ਕਿਉਂਕਿ ਜਿਹੜੇ ਸਾਰੇ ਆਪਣੇ ਪਾਰਟੀ ਮੈਂਬਰ ਨੇ ਸਾਰਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਹੈ ਜੀ ਹਨਾ। ਇਹ ਕੰਮ ਜਿਹੜੇ ਹੈਗੇ ਨੇ ਇਕੱਲਿਆਂ ਦੇ ਕਰਨ ਵਾਲੇ ਨਹੀਂ ਹੁੰਦੇ, ਤੇ ਸਾਰੇ ਭੈਣ ਭਾਈਆਂ ਦੀ ਰਾਏ ਲੈਣੀ ਹੁੰਦੀ ਹੈ ਜਿਹੜੇ ਆਪਣੇ ਨਾਲ ਸਾਥ ਦਿੰਦੇ ਆ ਹਨਾ, ਰਿਸਪੌਂਸ ਦਿੰਦੇ ਆ। ਤੇ ਬਾਕੀ ਸਾਰਾ ਕੁਛ ਦੇਖਣਾ ਪੈਂਦਾ ਜੀ ਹਨਾ, ਨਗਰ ਖੇੜੇ 'ਚ ਸੁੱਖ ਸ਼ਾਂਤੀ ਸਾਰਾ ਦੁੱਖ ਸੁੱਖ ਜਿਹੜਾ ਹੈਗਾ ਦੇਖ ਕੇ ਚੱਲਣਾ ਪੈਂਦਾ ਹੈ ਨਾ। ਉਹਦੇ ਕਰਕੇ ਆਪਾਂ ਕੋਈ ਵੀ ਹਜੇ ਡੇਟ ਨਹੀਂ ਤੀ ਰੱਖੀ। ਤੇ ਆਪਣੇ ਵੈਸੇ ਜਿਹੜੀਆਂ ਹੈਗੀਆਂ ਤੇ ਤੀਆਂ ਲੱਗ ਰਹੀਆਂ ਨੇ ਸਰਕਾਰੀ ਸਕੂਲ ਦੇ ਵਿੱਚ, ਤੇ ਆਪਣੇ ਜਿੱਦਾਂ ਹਰ ਇੱਕ ਸਾਲ ਹੀ ਤੀਆਂ ਲੱਗਦੀਆਂ ਨੇ ਹਨਾ, ਆਪਾਂ 10-11 ਦਿਨ ਪਹਿਲਾਂ ਤੀਆਂ ਲਗਾਉਣੇ ਹੁੰਦੇ ਆ, ਕਦੇ ਹਫ਼ਤਾ ਵੀ ਲੱਗ ਜਾਂਦਾ। ਇਸ ਵਾਰੀ ਜਿਹੜਾ ਹੈਗਾ ਸ਼ੁੱਕਰਵਾਰ ਤੋਂ ਜਿਹੜੀਆਂ ਹੈਗੀਆਂ ਤੀਆਂ ਲੱਗ ਰਹੀਆਂ ਨੇ ਜੀ। ਤੇ ਵਧੀਆ ਜਿਹੜਾ ਹੈਗਾ ਬਹੁਤ ਭੈਣਾਂ ਆਉਂਦੀਆਂ ਨੇ, ਜੁੜਦੀਆਂ ਨੇ ਹਨਾ। ਚਲੋ ਬੱਚੇ ਗਿੱਧਾ ਪਾਉਂਦੇ ਨੇ, ਮਨ ਖੁਸ਼ ਕਰਦੇ ਨੇ ਹਨਾ, ਤੇ ਬਾਕੀ ਵਧੀਆ ਲੱਗਦਾ ਹੈ ਜੀ। 5 ਵਜੇ ਤੋਂ ਸਰਕਾਰੀ ਸਕੂਲ ਦੇ ਵਿੱਚ ਡੇਲੀ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਪਹੁੰਚਿਆ ਕਰੋ। ਜਿਹੜਾ ਆਪਾਂ ਬੱਲੋ ਵਾਲਾ ਦਿਨ ਰੱਖਣਾ ਉਹ ਵੀ ਆਪਾਂ ਜਿਹੜਾ ਹੈਗਾ ਰੱਖ ਲਿਆ, ਉਹ ਵੀ ਬਾਕੀ ਭੈਣਾਂ ਦੇ ਅੱਗੇ ਬੇਨਤੀ ਕਰਦੇ ਆ ਹਨਾ ਜੀ, ਵੀ ਜਿਹੜਾ ਹੈਗਾ ਹੁੰਮ ਹੁਮਾ ਕੇ ਪਹੁੰਚਿਆ ਕਰੋ, ਤਾਂ ਕਿ ਆਪਾਂ ਹਨਾ ਆਪਣੀਆਂ ਜਿਹੜੀਆਂ ਹੈਗੀਆਂ ਰੌਣਕ ਧੀਆਂ ਭੈਣਾਂ ਦੀ ਤੇ ਉਹਦਾ ਜਿਹੜਾ ਹੈਗਾ ਹਿੱਸਾ ਬਣੀਏ, ਆਪਾਂ ਉੱਥੇ ਰੌਣਕਾਂ ਲਾਈਏ ਹਨਾ। ਤੇ ਊਂ ਕਦੋਂ ਨਿਕਲਣਾ ਹੁੰਦਾ ਜੀ ਭੈਣਾਂ ਨੇ ਘਰੋਂ, ਬਹੁਤ ਘੱਟ ਨਿਕਲਣਾ ਹੁੰਦਾ ਹਨਾ। ਚਲੋ ਉੱਥੇ 1 ਘੰਟਾ 1.5 ਘੰਟਾ ਜਿਹੜਾ ਆਪਾਂ ਸਪੈਂਡ ਕਰਕੇ ਆਉਣਾ, ਵਧੀਆ ਲੱਗਦਾ। ਸਾਰੇ ਭੈਣ ਭਾਈ ਜਿਹੜੇ ਹੈਗੇ ਨੇ ਨੱਚ ਟੱਪ ਕੇ ਆਉਂਦੀਆਂ ਨੇ ਕੁੜੀਆਂ ਕਤਰੀਆਂ, ਖੁਸ਼ ਹੋ ਕੇ ਆਉਂਦੀਆਂ ਨੇ, ਵਧੀਆ ਲੱਗਦਾ ਆ। ਸਾਨੂੰ ਵੀ ਜਿਹੜਾ ਹੈਗਾ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ। ਮੈਂ ਵੀ ਜਿਹੜਾ ਹੈਗਾ ਉੱਥੇ ਹੁੰਦੀ ਹਾਂ, ਬੱਚਿਆਂ ਦੀ ਪ੍ਰੈਕਟਿਸ ਵੀ ਚੱਲਦੀ ਹੈ ਹਨਾ। ਜਿਹੜੇ ਆਪਣੇ ਛੋਟੇ ਬੱਚੇ ਗਿੱਧੇ 'ਚ ਲੱਗਦੇ ਆ, ਉਹ ਵੀ ਬੱਚੇ ਰੋਜ਼ ਡੇਲੀ ਜਿਹੜੀ ਹੈਗੀ ਉੱਥੇ ਪ੍ਰੈਕਟਿਸ ਕਰਦੇ ਆ, ਉਹਨਾਂ ਦੀ ਵਰਕਸ਼ਾਪ ਜਿਹੜੀ ਹੈਗੀ ਆਪਾਂ ਲਾਉਣੇ ਹੁੰਦੇ ਆ ਹਨਾ। ਬਾਕੀ 1-2 ਦਿਨ ਪਹਿਲਾਂ ਫਿਰ ਆਪਾਂ ਦੇਖਾਂਗੇ ਕਿੱਦਾਂ ਉਹਨਾਂ ਨੂੰ ਜਿਹੜੀ ਹੈਗੀ ਉਹਨਾਂ ਦੀ ਵਰਕਸ਼ਾਪ ਲਾ ਕੇ ਕਿੱਦਾਂ ਉਹਨਾਂ ਨੂੰ ਤਿਆਰੀ ਵਗੈਰਾ ਕਰਾਉਣੀ ਆ, ਉਹ ਵੀ ਕਰਵਾਵਾਂਗੇ। ਆਪਣੇ ਬੱਚਿਆਂ 'ਚ ਬਹੁਤ ਜ਼ਿਆਦਾ ਟੈਲੈਂਟ ਹੈ, ਹਰ ਇੱਕ ਸਾਲ ਤੁਸੀਂ ਦੇਖਦੇ ਹੋ। ਜਿੱਦਾਂ ਆਪਣਾ ਇਸ ਵਾਰੀ ਸੇਮਾ ਜਿਹੜਾ ਹੈਗਾ ਸੱਭਿਆਚਾਰਕ ਪ੍ਰੋਗਰਾਮ ਕਰਵਾ ਰਹੇ ਹਾਂ ਜੀ ਆਪਾਂ। ਆਪਣੇ ਪੰਜ ਜਿਹੜੇ ਹੈਗੇ ਬਹੁਤ ਸੋਹਣੇ ਪ੍ਰੋਗਰਾਮ ਹੋਏ ਆ, ਸਾਰੇ ਨਗਰ ਦਾ, ਨਗਰ ਪੰਚਾਇਤ ਦਾ ਬਹੁਤ ਵਧੀਆ ਸਾਥ ਮਿਲਦਾ ਆ ਹਨਾ। ਬਾਕੀ ਧੀਆਂ ਧਿਆਣੀਆਂ ਦਾ ਕੰਮ ਹੈ ਜੀ, ਸਾਥ ਦਿਆ ਵੀ ਕਰੋ, ਵੱਧ ਚੜ੍ਹ ਕੇ ਹਿੱਸਾ ਜਿਹੜਾ ਹੈਗਾ ਸਾਥ ਦਿਆ ਕਰੋ, ਹੈ ਨਾ, ਹਿੱਸੇ ਲਿਆ ਕਰੋ ਪ੍ਰੋਗਰਾਮ ਦੇ ਵਿੱਚ, ਕਿਉਂਕਿ ਇਹ ਪ੍ਰੋਗਰਾਮ ਆਪਣੇ ਰੋਜ਼-ਰੋਜ਼ ਨਹੀਂ ਹੁੰਦੇ, ਸਾਲ ਬਾਅਦ ਕੁੜੀਆਂ ਕੱਤਰੀਆਂ ਨੇ ਇਕੱਠੇ ਹੋਣਾ ਹੁੰਦਾ। ਸਾਰਿਆਂ ਦਾ ਜਿਹੜਾ ਹੈਗਾ ਦਾਨ ਪੁੰਨ ਸਾਰਿਆਂ ਦਾ ਲੱਗਦਾ ਹੈਗਾ। ਜਦੋਂ ਆਪਾਂ ਇਹੋ ਜਿਹੇ ਕੁੜੀਆਂ ਕੱਤਰੀਆਂ ਨੂੰ ਇਕੱਠੇ ਕਰਦੇ ਹਾਂ ਸਾਉਣ ਦੇ ਮਹੀਨੇ, ਤਾਂ ਵੈਸੇ ਵੀ ਅੱਗੇ ਆਪਾਂ ਆਪਣੀਆਂ ਮਾਵਾਂ ਭੈਣਾਂ ਤੋਂ, ਹੈ ਨਾ, ਦਾਦੀਆਂ ਤੋਂ ਸੁਣਦੇ ਸੀਗੇ ਕਿ ਸਾਉਣ ਦੇ ਮਹੀਨੇ ਆਪਾਂ ਧੀਆਂ ਨੂੰ ਵੱਧ ਤੋਂ ਵੱਧ ਦਾਨ ਕਰਦੇ ਹਾਂ, ਦਾਨ ਕਰਨਾ ਚਾਹੀਦਾ, ਉਹੀ ਆਪਣਾ ਜਿਹੜਾ ਹੈਗਾ ਫਲਦਾ ਹੀ ਹੈ, ਫਲਦਾ ਹੈਗਾ। ਜੇ ਆਪਾਂ ਧੀਆਂ ਧਿਆਣੀਆਂ ਨੂੰ, ਕਿਉਂਕਿ ਮੂਹਰੇ ਲੱਗਣ ਦੀ ਲੋੜ ਹੁੰਦੀ ਹੈ, ਕੋਈ ਵੀ ਕੰਮ ਕਰਦੇ ਆਪਾਂ, ਹੈ ਨਾ, ਥੋੜ੍ਹਾ ਜਿਹਾ ਮੂਹਰੇ ਜੁੜਨ ਦੀ ਲੋੜ ਹੁੰਦੀ ਹੈ ਜੀ। ਭੈਣਾਂ ਨੂੰ ਵੱਧ ਤੋਂ ਵੱਧ ਬੇਨਤੀ ਹੈ ਕਿ ਸਾਡੇ ਨਾਲ ਵੱਧ ਤੋਂ ਵੱਧ ਮੂਹਰੇ ਹੋ ਕੇ ਜੁੜਨ, ਰਿਸਪੌਂਸ ਦਿਓ, ਮੂਹਰੇ ਹੋ ਕੇ ਜੁੜੋ ਸਾਰੀਆਂ ਭੈਣਾਂ। ਅਤੇ ਬਾਕੀ ਜਿਹੜਾ ਹੈਗਾ ਆਪਦੀਆਂ ਭੈਣਾਂ, ਭੂਆਂ, ਬੇਟੀਆਂ ਨੂੰ ਫੋਨ ਕਰੋ, ਹੈ ਨਾ, ਜਿਹੜੇ ਵਿਆਹੀਆਂ ਹੋਈਆਂ ਨੇ, ਆਪਦੇ ਸਹੁਰਿਆਂ ਤੋਂ ਆਉਣਾ। ਜ਼ਰੂਰੀ ਨਹੀਂ ਹੁੰਦਾ ਕਿ ਬਜ਼ੁਰਗ ਹੋ ਗਈਆਂ ਭੂਆਂ, ਉਹਨਾਂ ਨੂੰ ਵੀ ਤੁਸੀਂ ਕਹੋ ਵੀ ਤੀਆਂ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਿਓ, ਜਿਹੜਾ ਆਪਣਾ ਬੱਲੋ ਵਾਲਾ ਦਿਨ ਹੁੰਦਾ। ਅਸੀਂ ਤਾਂ ਕਹਿੰਦੇ 10 ਦਿਨ ਹੀ ਆਉਣ, ਹੈ ਨਾ। ਬਾਕੀ ਅੱਜ ਕੱਲ੍ਹ ਟਾਈਮ ਦੀ, ਹੈ ਨਾ, ਸ਼ੋਰਟੇਜ ਹੈ ਜੀ ਹਰ ਇੱਕ ਕੋਲੇ, ਹੈ ਨਾ, ਆਪਦੇ ਘਰ ਦੀਆਂ ਮਜਬੂਰੀਆਂ, ਪ੍ਰੋਬਲਮ ਆ, ਜਿਹੜਾ ਆ ਸਕਦਾ ਆਵੇ, ਹੈ ਨਾ। ਬਾਕੀ ਨਹੀਂ ਉਸ ਦਿਨ ਸਾਡੀਆਂ ਭੂਆਂ, ਭੈਣਾਂ, ਬੇਟੀਆਂ ਨੂੰ ਸਾਰੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਅੱਗੇ ਇਹ ਬੇਨਤੀ ਹੈਗੀ, ਸਾਡੀ ਬੇਨਤੀ ਨੂੰ ਮਨਜ਼ੂਰ ਕਰਿਓ, ਕਬੂਲ ਕਰਿਓ, ਉਸ ਦਿਨ ਤੁਸੀਂ ਜ਼ਰੂਰ ਭੇਜਿਓ, ਆਇਓ ਜੀ। ਅਤੇ ਜਿਹੜਾ ਹੈਗਾ ਆਪਾਂ ਨੇ ਡੇਟ ਰੱਖੀ ਹੈ, ਦਿਨ ਵੀ ਰੱਖਿਆ ਐਤਵਾਰ, ਕਿਉਂਕਿ ਬਹੁਤ ਜਿਹੜੇ ਹੈਗੇ ਭੈਣਾਂ ਦੇ ਕਮੈਂਟ ਸੀਗੇ ਕਿ ਛੁੱਟੀ ਵਾਲਾ ਦਿਨ ਰੱਖਿਓ, ਆ ਸਾਡੇ ਬੱਚਿਆਂ ਦੇ ਕਰਕੇ ਸਾਨੂੰ ਔਖਾ ਹੋ ਜਾਂਦਾ ਆਉਣਾ ਜਾਣਾ, ਹੈ ਨਾ। ਅਤੇ ਆਪਾਂ ਨੇ ਇਸ ਵਾਰੀ ਛੁੱਟੀ ਵਾਲਾ ਦਿਨ ਰੱਖਿਆ ਜੀ, ਸਾਰਾ ਕੁਛ ਦੇਖ ਕੇ ਐਤਵਾਰ ਰੱਖਿਆ, ਜਿਹੜਾ ਹੈਗਾ ਰੱਖੜੀਆਂ ਤੋਂ ਇੱਕ ਦਿਨ ਪਹਿਲਾਂ ਰੱਖਿਆ। 18 ਅਗਸਤ ਦੀਆਂ ਆਪਣੀ ਜਿਹੜੀਆਂ ਹੈਗੀਆਂ ਨੇ ਰੌਣਕ ਧੀਆਂ ਭੈਣਾਂ ਦੀ ਪ੍ਰੋਗਰਾਮ ਹੈਗਾ ਆ 18 ਅਗਸਤ ਦਾ ਜੀ। ਜ਼ਰੂਰ ਪਹੁੰਚਿਓ। ਟਾਈਮਿੰਗ ਹੋਊਗੀ ਜਿਹੜੀ 2 ਵਜੇ ਤੋਂ ਹੋਊਗੀ 6 ਵਜੇ ਤੱਕ। ਤੁਸੀਂ ਜਿੰਨਾ ਮਰਜ਼ੀ ਇੰਜੋਏ ਕਰਿਓ, ਹੈ ਨਾ, ਇੰਜੋਏ ਕਰਿਓ, ਨੱਚਿਓ, ਆਪਦੇ ਹਾਣ ਦੀਆਂ ਸਹੇਲੀਆਂ ਨੂੰ ਮਿਲਿਓ। ਜਿਨ੍ਹਾਂ ਕੋਲੇ ਇਹ ਵੀਡੀਓ ਜਾਂਦੀ ਹੈ ਨਾ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਇਹ ਮੇਰੀ ਬੇਨਤੀ ਹੈ ਜੀ, ਸਾਰੀਆਂ ਭੈਣਾਂ ਅੱਗੇ ਰਿਕੁਐਸਟ ਹੈਗੀ, ਹੈ ਨਾ, ਵੀ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਓ, ਕਿਉਂਕਿ ਕਈ ਵਾਰੀ ਕਿਸੇ ਕੋਲੇ ਆਪਣਾ ਕੰਟੈਕਟ ਨੰਬਰ ਨਹੀਂ ਵੀ ਹੁੰਦਾ, ਹੈ ਨਾ, ਅਤੇ ਇਹ ਵੀਡੀਓ ਹਰ ਇੱਕ ਕੋਲੇ ਪਹੁੰਚਣੀ ਚਾਹੀਦੀ ਹੈ, ਹਰ ਇੱਕ ਘਰ ਘਰ 'ਚ ਪਹੁੰਚਣੀ ਚਾਹੀਦੀ ਹੈ। ਜ਼ਰੂਰੀ ਨਹੀਂ ਵੀ ਆਪਣੇ ਪਿੰਡ ਦੀਆਂ ਹੀ ਭੈਣਾਂ ਧੀਆਂ ਨੂੰ ਬੇਨਤੀ ਹੈ, ਸਾਰੇ ਪਿੰਡਾਂ ਦਾ, ਆਲੇ ਦੁਆਲੇ ਪਿੰਡਾਂ ਤੋਂ ਕੋਈ ਮਰਜ਼ੀ ਆਪਣੇ ਜਿਹੜਾ ਹੈਗਾ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਰੌਣਕਾਂ ਲਾ ਸਕਦਾ, ਕੋਈ ਮਰਜ਼ੀ ਆ ਸਕਦਾ ਜੀ, ਖੁੱਲ੍ਹਾ ਸੱਦਾ ਹੈਗਾ। ਬਾਕੀ ਅਸੀਂ ਤਾਂ ਸਾਰੇ ਪਿੰਡਾਂ ਦੀਆਂ, ਹੈ ਨਾ, ਆਲੇ ਦੁਆਲੇ ਪਿੰਡਾਂ ਦੀਆਂ, ਕਿਤੋਂ ਵੀ ਕੋਈ ਵੀ, ਸਾਰੇ ਪਿੰਡਾਂ ਦੀਆਂ ਭੈਣਾਂ ਭੂਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਾਡੇ ਪ੍ਰੋਗਰਾਮ ਦੇ ਵਿੱਚ ਆਓ ਅਤੇ ਪ੍ਰੋਗਰਾਮ ਦੀਆਂ ਰੌਣਕਾਂ ਨੂੰ ਵਧਾਓ, ਕਿਉਂਕਿ ਜਿਹੜਾ ਹੈਗਾ ਅਸੀਂ ਕੁਛ ਨਹੀਂ ਕਰਨ ਜੋਗਰੇ, ਹੈ ਨਾ ਜੀ, ਅਸੀਂ ਕੁਛ ਨਹੀਂ ਕਰ ਸਕਦੇ। ਜਿਹੜੀ ਰੌਣਕ ਲਾਉਣੀ ਹੈ ਮੇਨ ਜਿਹੜਾ ਇਹ ਪ੍ਰੋਗਰਾਮ ਹੈਗਾ ਆ, ਉਹ ਸਾਡੀਆਂ ਧੀਆਂ ਵਾਸਤੇ ਹੈ, ਉਹ ਅਸੀਂ ਧੀਆਂ ਵਾਸਤੇ ਕਰਵਾ ਰਹੇ ਹਾਂ। ਚਲੋ ਅਸੀਂ ਤਾਂ ਇੱਕ ਜਰੀਆ ਬਣੇ ਹੋਏ ਹਾਂ, ਹੈ ਨਾ, ਕਰਵਾਉਣ ਵਾਲੇ, ਪਰਮਾਤਮਾ ਹੁੰਦਾ ਆ ਕਰਵਾਉਣ ਵਾਲਾ। ਅਤੇ ਜਿਹੜੀ ਰੌਣਕ ਲਾਉਣੀ ਆ, ਉਹ ਸਾਡੇ ਪਿੰਡ ਦੀਆਂ ਧੀਆਂ, ਭੈਣਾਂ, ਭੂਆਂ ਨੇ ਲਾਉਣੀ ਹੈ। ਮੈਂ ਦੁਬਾਰਾ ਦੁਬਾਰਾ ਕਹਿ ਰਹੀ ਹਾਂ, ਜ਼ਰੂਰ ਜਿਹੜਾ ਹੈਗਾ ਇੰਨਾ ਕੁ ਜਾ ਕੇ ਆ ਕੇ ਗਿੱਧੇ ਦਾ ਪਿੜ ਬੰਨੋ ਤਾਂ ਕਿ ਸਾਰੇ, ਹੈ ਨਾ, ਯਾਦ ਰੱਖਣ ਵੀ ਹਾਂ, ਕਿਉਂਕਿ ਵੈਸੇ ਤਾਂ ਆਪਣੀਆਂ ਹਰ ਇੱਕ ਸਾਲ ਬਹੁਤ ਵਧੀਆ ਹੁੰਦੀਆਂ ਨੇ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਆ, ਬਹੁਤ ਵਧੀਆ ਰਿਸਪੌਂਸ ਮਿਲਦਾ, ਬਹੁਤ ਜਿਹੜੀਆਂ ਹੈਗੀਆਂ ਧੀਆਂ, ਭੈਣਾਂ, ਭੂਆਂ ਪਹੁੰਚਦੀਆਂ ਵੀ ਨੇ, ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ। ਅਸੀਂ ਕਹਿੰਦੇ ਜਿਹੜਾ ਨਹੀਂ ਵੀ ਪਹੁੰਚਿਆ ਉਹ ਵੀ ਆਵੇ, ਉਹ ਵੀ ਜਿਹੜਾ ਹੈਗਾ ਪ੍ਰੋਗਰਾਮ ਦੀਆਂ ਰੌਣਕਾਂ ਨੂੰ ਵਧਾਵੇ ਜੀ। ਅਤੇ ਸਾਰੇ ਪਿੰਡਾਂ ਦੀਆਂ ਭੈਣਾਂ ਅੱਗੇ ਸਾਡੀਆਂ ਸਾਰੀਆਂ ਹੀ ਭੈਣਾਂ ਨੇ, ਆਲੇ ਦੁਆਲੇ ਪਿੰਡਾਂ ਦੀਆਂ ਉਹ ਵੀ ਸਾਡੀਆਂ ਭੈਣਾਂ ਨੇ। ਅਤੇ ਜਿੱਥੋਂ ਮਰਜ਼ੀ ਜਿਹੜਾ ਕੋਈ ਸਾਡੀ ਵੀਡੀਓ ਨੂੰ ਦੇਖ ਰਿਹਾ ਹੈ ਨਾ, 18 ਅਗਸਤ ਨੂੰ ਆਪਣੇ ਪ੍ਰੋਗਰਾਮ ਦੀਆਂ ਜਿਹੜੀਆਂ ਹੈਗੀਆਂ ਰੌਣਕਾਂ ਵਧਾਓ, ਆਓ, ਵੱਧ ਤੋਂ ਵੱਧ ਜਿਹੜਾ ਹੈਗਾ ਹਿੱਸਾ ਲਓ ਆਪਣੇ ਪ੍ਰੋਗਰਾਮ 'ਚ ਅਤੇ ਨੱਚੋ ਟੱਪੋ, ਆਪਣੇ ਦਿਲ ਦੇ ਜਿਹੜੇ ਹੈਗੇ ਬਲਬਲੇ ਹੈਗੇ ਉਹ ਅੰਦਰ ਹੀ ਲੈ ਜਾਣੇ ਆਪਾਂ। ਇੱਥੋਂ ਪਤਾ ਨਹੀਂ ਹੈਗਾ ਜੀ, ਕਿਉਂਕਿ ਕੁਛ ਨਹੀਂ ਪਤਾ ਲੱਗਦਾ ਆਪਾਂ ਕਦੋਂ ਤੁਰ ਜਾਣਾ ਹੈ ਦੁਨੀਆ ਦੇ ਉੱਤੋਂ। ਜਿੰਨਾ ਕੁ ਜਿਹੜਾ ਹੈਗਾ ਇੰਜੋਏ ਕਰਨਾ ਚਾਹੀਦਾ, ਜਿੰਨੀ ਕੁ ਆਪਾਂ ਨੂੰ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ। ਅਤੇ ਕਿਉਂਕਿ ਨੱਚ ਟੱਪ ਕੇ ਬੰਦੇ ਦਾ ਮਨ ਕੁਛ ਹੋਰ ਜਾਂਦਾ। ਪ੍ਰੋਬਲਮਾਂ ਅੱਜ ਕੱਲ੍ਹ ਹਰ ਇੱਕ ਦੇ ਘਰੇ ਨੇ ਜੀ, ਪ੍ਰੋਬਲਮਾਂ ਹਰ ਇੱਕ ਦੇ ਘਰੇ ਨੇ, ਹਰ ਇੱਕ ਜਿਹੜਾ ਹੈਗਾ ਪ੍ਰੋਬਲਮਾਂ ਨੂੰ ਫੇਸ ਕਰ ਰਿਹਾ। ਇਹ ਨਹੀਂ ਵੀ ਕੋਈ ਹੱਸਦਾ ਦਿਖਦਾ ਹੁੰਦਾ ਇਹਨੂੰ ਕੋਈ ਪ੍ਰੋਬਲਮ ਨਹੀਂ, ਹਰ ਇੱਕ ਦੇ ਘਰੇ ਪ੍ਰੋਬਲਮ ਨੇ, ਮੇਰੇ ਘਰੇ ਵੀ ਪ੍ਰੋਬਲਮਾਂ ਨੇ, ਹੈ ਨਾ, ਇਹ ਚੱਲਦੀਆਂ ਰਹਿੰਦੀਆਂ ਨੇ, ਜਿੰਨਾ ਚਿਰ ਆਪਣੀ ਜ਼ਿੰਦਗੀ ਇਹਨੇ ਚੱਲਦੇ ਰਹਿਣਾ ਜੀ। ਆਪਾਂ ਵਧੀਆ ਆਪਣੀ ਜ਼ਿੰਦਗੀ ਨੂੰ ਵਧੀਆ ਹੱਸ ਖੇਡ ਕੇ ਇੰਜੋਏ ਕਰੋ। ਇੱਕ ਆਪਾਂ ਜਿਹੜਾ ਹੈਗਾ ਇੱਥੇ ਤੀਆਂ ਦੇ ਉੱਪਰ ਹਰ ਇੱਕ ਸਾਲ ਹੀ, ਹੈ ਨਾ, ਆਪਾਂ ਕਰਾਉਣੇ ਹੁੰਦੇ ਆ ਜੀ ਮਹਿੰਦੀ ਕੰਪੀਟੀਸ਼ਨ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਹੈ ਕਿ ਬੱਚੇ ਆਪਦਾ ਟੈਲੈਂਟ ਦਿਖਾਉਂਦੇ ਆ, ਹੈ ਨਾ, ਜਾਂ ਬੱਚੇ ਕੀ ਕੋਈ ਵੀ ਭੈਣ ਕੋਈ ਮਰਜ਼ੀ ਭਾਗ ਲੈ ਸਕਦਾ ਹੈ, ਵੱਡਾ ਛੋਟਾ ਜਿਹੜੇ ਮਰਜ਼ੀ, ਕੋਈ ਉਮਰ ਦਾ ਚੱਕਰ ਨਹੀਂ ਹੁੰਦਾ, ਹੈ ਨਾ। ਅਤੇ ਆਪਾਂ ਮਹਿੰਦੀ ਕੰਪੀਟੀਸ਼ਨ ਵੀ ਕਰਾਵਾਂਗੇ, ਅਸੀਂ ਉੱਪਰ ਆਪਣਾ ਨੰਬਰ ਦੇ ਦਾਂਗੇ, ਉਹਦੇ ਉੱਤੇ ਤੁਸੀਂ ਸਾਡੇ ਨਾਲ, ਹੈ ਨਾ, ਸੰਪਰਕ ਕਰ ਸਕਦੇ ਹੋ, ਚਾਹੇ ਕੋਈ ਬਾਹਰੋਂ ਆ ਕੇ ਭਾਗ ਲਵੇ, ਹੈ ਨਾ, ਜਿਹਨੇ ਲੈਣਾ, ਕਿਉਂਕਿ ਆਪਾਂ ਫਸਟ, ਸੈਕਿੰਡ, ਥਰਡ, ਹੈ ਨਾ, ਤਿੰਨ ਜਾਣਿਆਂ ਨੂੰ ਆਪਾਂ ਹਰ ਇੱਕ ਸਾਲ ਹੀ ਕੱਢਦੇ ਹੁੰਦੇ ਹਾਂ, ਕਿਉਂਕਿ ਇਹ ਹੁੰਦਾ ਹੈਗਾ ਵੀ ਆਪਦਾ ਟੈਲੈਂਟ ਜਿਹੜਾ ਹੈਗਾ ਬਾਹਰ ਲਿਆਉਣ ਦਾ, ਹੈ ਨਾ। ਬਾਕੀ ਜਿਹੜਾ ਹੈਗਾ ਆਪਾਂ ਸੰਧਾਰੇ ਦੇਣੇ ਆ ਜੀ, ਹੈ ਨਾ, ਜਿੱਦਾਂ ਆਪਾਂ ਹਰ ਇੱਕ ਸਾਲ ਹੀ ਸੰਧਾਰੇ ਦਿੰਦੇ ਹੁੰਦੇ ਹਾਂ, ਕਈ ਸਾਲ ਹੋ ਗਏ ਆਪਾਂ ਨੂੰ। ਚਲੋ ਪਰਮਾਤਮਾ ਸਾਥ ਦੇਵੇ ਆਪਣਾ, ਇਹ ਜਿਹੜੇ ਹੈਗੇ ਨੇ ਪ੍ਰੋਗਰਾਮ ਇੱਦਾਂ ਹੀ ਚੱਲਦੇ ਰਹਿਣ, ਹੈ ਨਾ। ਅਤੇ ਆਪਾਂ ਜਿਹੜੇ ਹੈਗੇ ਸੰਧਾਰੇ ਦੇਣੇ ਹੁੰਦੇ ਆ, ਆਪਾਂ ਉਹ ਭੈਣਾਂ ਨੂੰ ਸੰਧਾਰੇ ਦਿੰਦੇ ਹੁੰਦੇ ਆ ਜਿਨ੍ਹਾਂ ਦਾ ਪਿੰਡ ਦੇ ਵਿੱਚ ਆਉਂਦੀਆਂ ਤਾਂ ਹੈਗੀਆਂ ਨੇ ਪਰ ਮਨ ਦੁਖੀ ਕਰਕੇ, ਹੈ ਨਾ, ਵਾਪਸ ਜਾਂਦੀਆਂ ਨੇ। ਅਤੇ ਜਿਨ੍ਹਾਂ ਦੇ ਕਿਸੇ ਕਾਰਨਾਂ ਕਰਕੇ ਕਿਸੇ ਦੇ ਭਰਾ ਦੀ ਡੈਥ ਹੋਈ ਆ, ਹੈ ਨਾ, ਜਾਂ ਕਿਸੇ ਦੇ ਭਰਾ ਹੈ ਨਹੀਂ ਗਾ, ਇਕੱਲੀਆਂ ਭੈਣਾਂ ਹੀ ਨੇ, ਮਤਲਬ ਕਿ ਜਿਨ੍ਹਾਂ ਦੇ ਜਾਂ ਕਿਸੇ ਦੇ ਘਰ ਨੂੰ ਲੋਕ ਲੱਗਿਆ ਹੋਇਆ, ਹੈ ਨਾ, ਵੀ ਉਹਨਾਂ ਦੇ ਸੰਧਾਰੇ ਜਾਂਦੇ ਨਹੀਂ ਹੈਗੇ ਉਹ ਭੈਣਾਂ ਦੇ, ਕਿਉਂਕਿ ਉਹ ਭੈਣਾਂ ਕਦੇ ਵੀ ਨਾ ਡੋਲਣ, ਅਸੀਂ ਹਰ ਵਕਤ ਉਹਨਾਂ ਦੇ ਨਾਲ ਖੜ੍ਹੇ ਹਾਂ ਜੀ, ਜਿੰਨਾ ਚਿਰ ਦੇਖੋ ਕਰ ਸਕਦੇ ਆ, ਹੈ ਨਾ, ਪਰਮਾਤਮਾ ਸਾਨੂੰ ਬਲ ਬਖਸ਼ਦਾ ਰਹੇ, ਅਸੀਂ ਕਰਦੇ ਰਹੀਏ ਅਤੇ ਆਪਾਂ ਉਹ ਭੈਣਾਂ ਨੂੰ ਸੰਧਾਰੇ ਵੀ ਦੇਣੇ ਆ। ਅਸੀਂ ਆਪਣਾ ਨੰਬਰ ਦੇਵਾਂਗੇ, ਜਿੱਥੋਂ ਵੀ ਭੈਣਾਂ ਦੇਖਦੀਆਂ ਨੇ ਜਾਂ ਕਿਸੇ ਦੇ ਵੀ ਕੰਟੈਕਟ 'ਚ ਹੈਗਾ, ਸਾਨੂੰ ਉਹਨਾਂ ਦਾ ਨਾਮ ਵਗੈਰਾ ਜ਼ਰੂਰ ਦਰਜ ਕਰਵਾਇਓ, ਕਿਉਂਕਿ ਅਸੀਂ ਉਸ ਦਿਨ ਹੀ ਪਹਿਲਾਂ ਸੰਧਾਰੇ ਦੇਣੇ ਆ। ਪਹਿਲਾਂ ਅਸੀਂ ਭੈਣਾਂ ਦਾ ਸਨਮਾਨ ਕਰਾਂਗੇ, ਧੀਆਂ ਦਾ ਸਨਮਾਨ ਕਰਾਂਗੇ, ਸਾਡੇ ਪਿੰਡ ਦੀਆਂ ਧੀਆਂ ਦਾ। ਉਹ ਸਾਡੇ ਲਈ ਜਿਹੜਾ ਹੈਗਾ, ਉਹ ਸਾਡੇ ਜਿੱਦਾਂ ਸਾਡੇ ਗੇਟ ਹਰ ਵਕਤ ਉਹਨਾਂ ਲਈ ਖੁੱਲ੍ਹੇ ਨੇ ਜੀ, ਜਦੋਂ ਮਰਜ਼ੀ ਆਉਣ। ਅਸੀਂ ਹਰ ਇੱਕ ਸਾਲ ਹੀ ਉਹ ਭੈਣਾਂ ਨੂੰ ਕਹਿੰਦੇ ਹਾਂ ਵੀ ਜਦੋਂ ਵੀ ਤੁਸੀਂ, ਕਿਉਂਕਿ ਭੈਣਾਂ ਜਦੋਂ ਇਮੋਸ਼ਨਲ ਹੋ ਜਾਂਦੀਆਂ ਨੇ ਬਹੁਤ ਜ਼ਿਆਦਾ, ਹੈ ਨਾ, ਐਵੇਂ ਦੇ ਪਲ ਦੇਖ ਕੇ ਅਸੀਂ ਵੀ ਜਿਹੜੇ ਹੈਗੇ ਇਮੋਸ਼ਨਲ ਹੋ ਜਾਂਦੇ ਹਾਂ ਜੀ ਬਹੁਤ ਜ਼ਿਆਦਾ, ਹੈ ਨਾ। ਐਵੇਂ ਦਾ ਕੋਈ ਵੀ ਨਹੀਂ ਦੇਖ ਸਕਦਾ ਹੁੰਦਾ, ਕਿਉਂਕਿ ਆਪਾਂ ਦੇਖੋ, ਆਪਾਂ ਹਰ ਵਕਤ ਆਪਦੇ ਪੇਕਿਆਂ ਦੇ ਸੰਧਾਰੇ ਉਡੀਕਦੇ ਹਾਂ, ਹੈ ਨਾ। ਚਲੋ ਸੰਧਾਰੇ ਨਹੀਂ ਉਡੀਕਦੇ, ਭੈਣ ਭਾਈ ਨੂੰ ਉਡੀਕਦੇ ਹੁੰਦੇ ਹਾਂ ਤਿੱਥ ਤਿਉਹਾਰ 'ਤੇ ਵੀ ਆਊਗਾ ਮੇਰਾ ਭੈਣ ਭਾਈ ਮਿਲਣ ਆਊਗਾ, ਹੈ ਨਾ। ਇਹ ਬਹੁਤ ਵੱਡੀ ਗੱਲ ਹੈਗੀ ਅਤੇ ਜਿਨ੍ਹਾਂ ਦੇ ਕੋਈ ਨਹੀਂ ਹੁੰਦਾ ਉਹਨਾਂ ਨੂੰ ਦੇਖੋ ਕਿੰਨਾ ਔਖਾ ਲੱਗਦਾ ਹੋਊਗਾ, ਹੈ ਨਾ। ਮੈਂ ਤਾਂ ਖਾਸ ਕਰ ਮੇਰੇ ਤੋਂ ਤਾਂ ਇਹ ਥੋੜ੍ਹੀ ਜਿਹੀ ਗੱਲ ਵੀ ਨਹੀਂ ਹੁੰਦੀ ਹੁੰਦੀ, ਮੈਂ ਜ਼ਿਆਦਾ ਜਿਹੜਾ ਹੈਗਾ ਮੈਨੂੰ ਧੀਆਂ ਦੇ ਨਾਲ ਪਹਿਲਾਂ ਤੋਂ ਹੀ ਜ਼ਿਆਦਾ ਅਟੈਚਮੈਂਟ ਹੈਗੀ ਅਤੇ ਮੈਂ ਬਹੁਤ ਛੇਤੀ ਇਮੋਸ਼ਨਲ ਹੋ ਜਾਂਦੀ ਹਾਂ ਇਹ ਗੱਲਾਂ ਸੁਣ ਕੇ, ਕਿਉਂਕਿ ਉਹ ਭੈਣਾਂ ਨੂੰ ਅਸੀਂ ਹਰ ਵਕਤ ਇਹੀ ਗੱਲ ਕਹਿੰਦੇ ਹੁੰਦੇ ਹਾਂ, ਹਰ ਟਾਈਮ ਕਹਿੰਦੇ ਹਾਂ, ਗੱਲ ਵੀ ਹੁੰਦੀ ਰਹਿੰਦੀ ਹੈ, ਮਿਲਦੀਆਂ ਗਿਲਦੀਆਂ ਵੀ ਰਹਿੰਦੀਆਂ ਨੇ, ਫੋਨ 'ਤੇ ਵੀ ਗੱਲ ਹੁੰਦੀ ਰਹਿੰਦੀ ਹੈ ਅਤੇ ਵੀ ਸਾਡੇ ਜਿਹੜੇ ਹੈਗੇ ਦਰਵਾਜ਼ੇ ਹਰ ਵਕਤ ਖੁੱਲ੍ਹੇ ਆ ਤੁਹਾਡੇ ਲਈ, ਜਦੋਂ ਮਰਜ਼ੀ ਆਓ। ਅਤੇ ਆਪਾਂ ਉਹ ਭੈਣਾਂ ਦੇ ਜਿਹੜੇ ਹੈਗੇ ਸਨਮਾਨ ਕਰਨੇ ਆ ਜੀ, ਦੇਵਾਂਗੇ, ਕਿਉਂਕਿ ਇੱਕ ਸੰਧਾਰਾ ਜਿਹੜਾ ਹੈਗਾ ਉਹਨਾਂ ਨੂੰ ਸੰਧਾਰੇ ਦੀ ਵੀ ਕੋਈ ਭੁੱਖ ਨਹੀਂ ਹੁੰਦੀ ਹੈਗੀ ਅਤੇ ਉਹ ਉਹਨਾਂ ਦਾ ਸਨਮਾਨ ਹੈ, ਸਤਿਕਾਰ ਹੈ। ਅਸੀਂ ਉਹਨਾਂ ਨੂੰ ਜਿਹੜਾ ਹੈਗਾ ਸਤਿਕਾਰ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਸਾਰੇ ਜਿਹੜੇ ਹੈਗੇ ਭੈਣ ਭਾਈਆਂ ਦੇ ਸਾਥ ਨਾਲ ਕਰਦੇ ਹਾਂ ਜੀ, ਕਿਉਂਕਿ ਇਕੱਲਾ ਬੰਦਾ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਹੈ ਨਾ, ਇਕੱਲਾ ਕੋਈ ਕੁਛ ਕਰ ਨਹੀਂ ਸਕਦਾ ਹੈਗਾ। ਸਾਡੀ ਜਿਹੜੀ ਹੈਗੀ ਪਾਰਟੀ ਪੂਰੀ ਬਹੁਤ ਵਧੀਆ ਪਾਰਟੀ ਜੁੜੀ ਹੋਈ ਹੈ ਆਪਣੇ ਨਾਲ, ਹੈ ਨਾ। ਸਾਰੇ ਪਾਰਟੀ ਮੈਂਬਰ ਬਹੁਤ ਵਧੀਆ ਨੇਗੇ, ਬਹੁਤ ਵਧੀਆ ਆਪਦੀਆਂ ਆਪਦੀਆਂ ਡਿਊਟੀਆਂ ਬਿਨਾਂ ਕਹੇ ਜਿਹੜੇ ਹੈਗੇ ਨੇ ਨਿਭਾ ਰਹੇ ਨੇ, ਕਿਉਂਕਿ ਮੈਂ ਹੁਣ ਥੋੜ੍ਹਾ ਜਿਹਾ ਜ਼ਿਆਦਾ ਬਿਜੀ ਹਾਂ ਜੀ, ਸਾਰਿਆਂ ਨੂੰ ਪਤਾ ਹੀ ਹੈ ਨਾ, ਮਿਸਤਰੀ ਲੱਗੇ ਹੋਏ ਆ, ਦੁਕਾਨਦਾਰੀ ਦੇਖਣੀ ਬਹੁਤ ਜ਼ਿਆਦਾ ਔਖਾ ਹੈ ਮੇਰੇ ਲਈ। ਹੁਣ ਜਿਸ ਦਿਨ ਦੇ ਅਸੀਂ ਇਹ ਪ੍ਰੋਗਰਾਮ ਦੀਆਂ ਤਿਆਰੀਆਂ ਕਰ ਰਹੇ ਹਾਂ, ਸਾਨੂੰ ਦੁਕਾਨ ਜਿਹੜੀ ਹੈਗੀ ਬੰਦ ਕਰਨੀ ਪੈਂਦੀ ਹੈ, ਕੰਮ ਛੱਡਣਾ ਪੈਂਦਾ। ਹੁਣ ਆਪਣੇ ਘਰੇ ਜਿਹੜੇ ਮਿਸਤਰੀ ਲੱਗੇ ਨੇ ਉਹ ਵੀ ਦੇਖਣੇ ਪੈਂਦੇ ਆ, ਹੈ ਨਾ, ਮਿਸਤਰੀਆਂ ਦਾ ਵੀ ਕੰਮ ਚੱਲਦਾ। ਚਲੋ ਜੀ, ਜੇ ਹੈ ਨਾ ਆਪਾਂ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਕਿਹਾ ਕਰੋ ਪਲੀਜ਼, ਹੈ ਨਾ। ਇਹੋ ਜਿਹੇ ਪ੍ਰੋਗਰਾਮ ਜੇ ਕੋਈ ਵੀ ਕਰਵਾਉਣਾ ਚਾਹੁੰਦਾ ਕਰਵਾ ਸਕਦਾ, ਜੇ ਹੈ ਨਾ ਕੋਈ ਵੀ ਸਾਡੀ ਜਗ੍ਹਾ ਵੀ ਲੈਣਾ ਚਾਹੁੰਦਾ ਤਾਂ ਵੀ ਅਸੀਂ ਹੱਸ ਕੇ ਪਿੱਛੇ ਹੋ ਜਾਂਗੇ ਜੀ, ਆਓ ਕਰਾਓ, ਪਰ ਇਹ ਪ੍ਰੋਗਰਾਮ ਜਿਹੜੇ ਹੈਗੇ ਨੇ ਕੰਟੀਨਿਊ ਰੱਖੋ, ਹੈ ਨਾ, ਅਤੇ ਇਹਨਾਂ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਜਿਹੜੇ ਧੀਆਂ ਵਾਲੇ ਆ, ਹੈ ਨਾ, ਉਹਨਾਂ ਨੂੰ ਤਾਂ ਸਾਰਾ ਪਤਾ ਹੀ ਹੈ, ਹੈ ਨਾ। ਧੀਆਂ ਨੂੰ ਹਮੇਸ਼ਾ ਸਤਿਕਾਰ ਦਿਓ, ਪਰਮਾਤਮਾ ਜਿਹੜਾ ਹੈਗਾ ਤੁਹਾਨੂੰ ਸਤਿਕਾਰ ਦਿਵਾਏਗਾ। ਜੇ ਆਪਾਂ ਕਿਸੇ ਦਾ ਸਤਿਕਾਰ ਕਰਾਂਗੇ ਤਾਂ ਆਪਾਂ ਨੂੰ ਸਤਿਕਾਰ ਜਿਹੜਾ ਹੈਗਾ ਮਿਲਣਾ ਹੀ ਮਿਲਣਾ ਹੈ ਜੀ। ਇਹ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਅੱਗੇ ਬੇਨਤੀ ਹੈ।
ਜੇ ਚੰਗਾ ਨਹੀਂ ਕਹਿਣਾ ਤਾਂ ਪਲੀਜ਼ ਮਾੜਾ ਵੀ ਨਾ ਕਿਹਾ ਕਰੋ। ਤੇ ਜਿਹੜੇ ਹੈਗੇ ਪ੍ਰੋਗਰਾਮ ਆਪਾਂ ਧੀਆਂ ਦੀ ਖਾਤਰ ਆਪਾਂ ਇੱਕ ਦੋ ਦਿਨ ਕੱਢ ਸਕਦੇ ਹਾਂ, ਹੈ ਨਾ, ਇਹ ਕੋਈ ਖਾਸ ਗੱਲ ਨਹੀਂ ਹੈਗੀ। ਕੋਈ ਇਹ ਪੁਰਾਣੀਆਂ ਤੀਆਂ ਨਹੀਂ ਹੈਗੀਆਂ, ਹੈ ਨਾ। ਜਿੱਦਾਂ ਬਹੁਤ ਕਹਿ ਦਿੰਦੇ ਆ ਵੀ ਉਹ ਤੀਆਂ ਤਾਂ ਗਲਤ ਹੁੰਦੀਆਂ ਤੀਆਂ, ਐਂ ਹੁੰਦਾ ਤੀ, ਵਾਹ ਹੁੰਦਾ ਤੀ, ਉੱਥੇ ਜਿਹੜਾ ਹੈਗਾ ਇਸ ਤਰ੍ਹਾਂ ਕੁੜੀਆਂ ਨੂੰ ਲੈ ਕੇ ਜਾਂਦੇ ਤੇ, ਇਹ ਪ੍ਰੋਗਰਾਮ ਉਵੇਂ ਦੇ ਨਹੀਂ ਰਹਿ ਗਏ ਜੀ। ਹੁਣ ਤਾਂ ਇੱਕ ਫੰਕਸ਼ਨ ਬਣ ਕੇ ਰਹਿ ਗਏ ਇਹ ਪ੍ਰੋਗਰਾਮ। ਅੱਗੇ ਤਾਂ ਮਹੀਨਾ ਮਹੀਨਾ, ਸਾਉਣ ਸਾਉਣ ਦਾ ਮਹੀਨਾ ਲੱਗਦਾ, ਹੁਣ ਤਾਂ ਦੇਖੋ ਬੱਚੇ ਵੀ ਬਹੁਤ ਜ਼ਿਆਦਾ ਸਮਝਦਾਰ ਨੇ, ਧੀਆਂ ਵੀ ਬਹੁਤ ਜ਼ਿਆਦਾ ਸਮਝਦਾਰ ਨੇ, ਕਿਸੇ ਨੂੰ ਕੋਈ ਐਵੇਂ ਨਹੀਂ ਕਰ ਸਕਦਾ। ਇਹ ਪ੍ਰੋਗਰਾਮ ਤਾਂ ਹੱਸਣ ਖੇਡਣ ਵਾਲੇ ਹੁੰਦੇ ਨੇ, ਪਹਿਲਾਂ ਵਾਲੀਆਂ ਗੱਲਾਂ ਕੋਈ ਨਹੀਂ ਰਹਿ ਗਈਆਂ ਜੀ। ਤੇ ਸੋ ਮੇਰੀ ਬੇਨਤੀ ਹੈ ਵੀ ਮਾੜਾ ਚੰਗਾ ਨਾ ਬੋਲਿਆ ਕਰੋ, ਜੇ ਚੰਗਾ ਨਹੀਂ ਬੋਲਣਾ ਤਾਂ ਮਾੜਾ ਵੀ ਨਾ ਬੋਲੋ ਪਲੀਜ਼, ਹੈ ਨਾ। ਪ੍ਰੋਗਰਾਮਾਂ ਨੂੰ ਕੰਟੀਨਿਊ ਰੱਖੋ, ਧੀਆਂ ਨੂੰ ਖੁਸ਼ ਰੱਖੋ, ਜੇ ਧੀਆਂ ਖੁਸ਼ ਨੇ ਤਾਂ ਆਪਾਂ ਖੁਸ਼ ਹਾਂ, ਹੈ ਨਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸ਼ੇਅਰ ਵੱਧ ਤੋਂ ਵੱਧ ਕਰਿਓ, ਸਾਰੀਆਂ ਭੈਣਾਂ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਕਿ ਆਪਣੀਆਂ ਭੈਣਾਂ ਧੀਆਂ ਕਿਤੇ ਵੀ ਵਿਆਹੀਆਂ ਹੋਈਆਂ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਹੈ ਨਾ। ਸਾਰੀਆਂ ਜਿਹੜੇ ਹੈਗੇ ਨੇ ਧੀਆਂ ਆਪਣੇ ਪ੍ਰੋਗਰਾਮ ਦੀਆਂ ਰੌਣਕਾਂ ਬਣੋ, ਰੌਣਕਾਂ ਨੂੰ ਵਧਾਓ, ਕਿਉਂਕਿ ਧੀਆਂ ਬਿਨਾਂ ਉੱਥੇ ਰੌਣਕ ਨਹੀਂ। ਕਹਿੰਦੇ ਹੁੰਦੇ ਨੇ, ਜਿਸ ਘਰ ਧੀਆਂ ਉਸ ਘਰ ਤੀਆਂ, ਹੈ ਨਾ। ਜਿਹੜੇ ਆਪਣੇ NRI ਭੈਣ ਭਾਈਆਂ ਵੱਲੋਂ ਬਹੁਤ ਵਧੀਆ ਰਿਸਪੌਂਸ ਮਿਲਦਾ ਜੀ ਹਰ ਇੱਕ ਸਾਲ ਹੀ, ਹੈ ਨਾ। ਇਸ ਵਾਰੀ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਚਲੋ ਮੈਂ ਪਹਿਲਾਂ ਵੀ ਕਿਹਾ ਵੀ, ਹੈ ਨਾ, ਆਪਣੇ ਨਗਰ ਦੇ ਵਿੱਚ ਵੀ ਸਾਰਾ ਸੁੱਖ ਸ਼ਾਂਤੀ, ਦੁੱਖ ਸੁੱਖ ਦੇਖਣਾ ਪੈਂਦਾ ਹੈ ਨਾ। ਤੇ ਸਾਨੂੰ ਜਿਹੜੇ ਹੈਗੇ ਬਹੁਤ ਜ਼ਿਆਦਾ ਫੋਨ ਕਾਲ ਆਏ, ਮੈਸੇਜ ਆਏ ਕਿ ਤੁਸੀਂ ਪ੍ਰੋਗਰਾਮ ਕਰਵਾਓ, ਕਿਉਂ ਨਹੀਂ ਕਰਵਾਉਂਦੇ, ਕਿਉਂ ਨਹੀਂ ਰੱਖਿਆ, ਹੁਣ ਤੱਕ ਕੋਈ ਡੇਟ ਨਹੀਂ ਰੱਖੀ। ਬਾਕੀ NRI ਭੈਣ ਭਾਈਆਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਜੀ, ਹੈ ਨਾ, ਤੇ ਮਿਲਦਾ ਰਵੇ ਹਰ ਵਕਤ। ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ੇ, ਹੈ ਨਾ, ਜਿਹੜੇ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ, ਹੈ ਨਾ, ਇੰਨਾ ਜ਼ਿਆਦਾ ਸਪੋਰਟ ਕਰ ਰਹੇ ਨੇ, ਜਿਨ੍ਹਾਂ ਨੂੰ ਸਮਝ ਹੈਗੀ ਇਹ ਗੱਲਾਂ ਦੀ, ਹੈ ਨਾ, ਸਮਝ ਹੈਗੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।